ਅੱਜ ਅਸੀਂ ਉਹ ਚੀਜ਼ਾਂ ਸਿੱਖਾਂਗੇ ਜਿਹੜੀਆਂ ਅਣਸੁਣੀਆਂ ਆ। ਹੋ ਸਕਦਾ ਇਹਦੋਂ ਪਹਿਲਾਂ ਤੁਸੀਂ ਉਹਨਾਂ ਚੀਜ਼ਾਂ ਨੂੰ ਸੁਣਿਆ ਨਾ ਹੋਵੇ, ਸੁਣਿਆ ਤਾਂ ਹੋ ਸਕਦਾ ਪਰ ਉਸ ਤਰੀਕੇ ਨਾਲ ਨਾ ਸੁਣਿਆ ਹੋਵੇ ਜਿੱਦਾਂ ਪਾਕ ਰੂਹ ਅੱਜ ਸਾਨੂੰ ਸਮਝਾਉਣਾ ਚਾਹੁੰਦਾ ਆ। ਅੱਜ ਅਸੀਂ ਜਿਹੜੀਆਂ ਸਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਨਹੀਂ ਆ ਰਹੇ, ਅੱਜ ਅਸੀਂ ਉਹਨਾਂ ਦੇ ਬਾਰੇ ਵਿੱਚ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ, ਕਿਉਂਕਿ ਬਹੁਤ ਸਾਰੇ ਕਾਰਨ ਆ ਜਿਨ੍ਹਾਂ ਦਾ ਕਰਕੇ ਸਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਜਿਹੜੇ ਆ ਉਹ ਰੁਕ ਜਾਂਦੇ ਆ। ਕਈ ਵਾਰੀ ਉਹ ਕਾਰਨ ਬਹੁਤ ਵੱਡੇ ਹੁੰਦੇ ਆ, ਪਰ ਕਈ ਵਾਰੀ ਅਸੀਂ ਵੱਡੇ ਵੱਡੇ ਸਾਰੀਆਂ ਚੀਜ਼ਾਂ ਨੂੰ ਪੂਰਾ ਕਰ ਲੈਂਦੇ ਆ, ਉਹਨਾਂ ਚੀਜ਼ਾਂ ਦੇ ਵਿੱਚ ਅਸੀਂ ਖਰੇ ਹੁੰਨੇ ਆ, ਪਰ ਬਹੁਤ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਜਿਨ੍ਹਾਂ ਨੂੰ ਅਸੀਂ ਨਜ਼ਰਅੰਦਾਜ਼ ਕਰਦੇ ਆ, ਪਰ ਉਹੀ ਛੋਟੀਆਂ ਚੀਜ਼ਾਂ ਸਾਡੀ ਬਰਕਤ ਦੇ ਵਿੱਚ ਇੱਕ ਵੱਡੀ ਰੁਕਾਵਟ ਬਣ ਜਾਂਦੀਆਂ ਨੇ। ਅੱਜ ਅਸੀਂ ਉਹੀ ਛੋਟੀਆਂ-ਛੋਟੀਆਂ ਚੀਜ਼ਾਂ ਜਿਹੜੀਆਂ ਸਾਡੀ ਹੀਲਿੰਗ ਦੇ ਵਿੱਚ, ਡਿਲੀਵਰੈਂਸ ਦੇ ਵਿੱਚ, ਭਾਵ ਸ਼ਿਫਾ ਦੇ ਵਿੱਚ, ਛੁਟਕਾਰੇ ਦੇ ਵਿੱਚ, ਬਰਕਤ ਦੇ ਵਿੱਚ ਰੁਕਾਵਟ ਬਣੀਆਂ ਹੋਈਆਂ ਆ, ਉਹਨਾਂ ਚੋਂ ਕਿੱਦਾਂ ਬਾਹਰ ਨਿਕਲਣਾ, ਅੱਜ ਅਸੀਂ ਉਹਨਾਂ ਗੱਲਾਂ ਦੇ ਬਾਰੇ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ। ਇਸ ਧਰਤੀ ਦੇ ਉੱਤੇ ਬਹੁਤ ਸਾਰੀਆਂ ਇਨਵਿਜ਼ੀਬਲ ਪਾਵਰਸ ਜਿਹੜੀਆਂ ਆ ਉਹ ਐਕਟੀਵੇਟ ਆ, ਕੰਮ ਕਰਦੀਆਂ ਆ। ਬਹੁਤ ਸਾਰੀਆਂ ਅਦ੍ਰਿਸ਼ ਸ਼ਕਤੀਆਂ ਜਿਹੜੀਆਂ ਨਜ਼ਰ ਨਹੀਂ ਆਉਂਦੀਆਂ ਉਹ ਕੰਮ ਕਰਦੀਆਂ ਆ, ਔਰ ਉਹ ਦੋਨੋਂ ਤਰ੍ਹਾਂ ਦੀਆਂ ਆ। ਕੁਝ ਸ਼ਕਤੀਆਂ ਚੰਗੀਆਂ ਆ ਤੇ ਕੁਝ ਬੁਰੀਆਂ ਆ, ਮਾੜੀਆਂ ਆ। ਬੇਸ਼ੱਕ ਸਾਨੂੰ ਉਹ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦੀਆਂ, ਪਰ ਇਹਦਾ ਮਤਲਬ ਇਹ ਨਹੀਂ ਕਿ ਜੋ ਸਾਨੂੰ ਨਜ਼ਰ ਨਹੀਂ ਆ ਰਿਹਾ ਉਹ ਹੈ ਨਹੀਂਗਾ। ਪਿਆਰ ਕਿਸੇ ਨੂੰ ਨਜ਼ਰ ਆਉਂਦਾ ਪਰ ਹੈਗਾ ਆ, ਨਫ਼ਰਤ ਹੈਗੀ ਆ। ਕੁਝ ਇਮੋਸ਼ਨਸ ਆ ਜਿਹੜੇ ਐਕਟੀਵਿਟੀਜ਼ ਦੇ ਨਾਲ ਸਮਝ ਆਉਂਦੇ ਆ, ਕੁਝ ਅਦ੍ਰਿਸ਼ ਚੀਜ਼ਾਂ, ਕੁਝ ਭਾਵਨਾਵਾਂ ਆ ਜਿਹੜੀਆਂ ਕੰਮਾਂ ਦੇ ਰਾਹੀਂ ਸਮਝ ਆਉਂਦੀਆਂ। ਇਦਾਂ ਹੀ ਜਿਹੜੀਆਂ ਅਦ੍ਰਿਸ਼ ਸ਼ਕਤੀਆਂ ਆ ਉਹ ਵੀ ਅਸੀਂ ਖੁੱਲੀਆਂ ਅੱਖਾਂ ਦੇ ਨਾਲ, ਸਰੀਰਕ ਅੱਖਾਂ ਦੇ ਨਾਲ ਨਹੀਂ ਦੇਖ ਸਕਦੇ, ਪਰ ਉਹਨਾਂ ਦੇ ਕੰਮ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਹੁੰਦੇ ਆ, ਉਹਨਾਂ ਤੋਂ ਅਸੀਂ ਅੰਦਾਜ਼ਾ ਲਾਉਂਦੇ ਆ ਕਿ ਕਿਹੜੀ ਸ਼ਕਤੀ ਸਾਡੇ ਜੀਵਨ ਦੇ ਵਿੱਚ ਕੰਮ ਕਰ ਰਹੀ ਆ। ਕਈ ਵਾਰੀ ਤੁਸੀਂ ਕੁਝ ਵੀ ਨਹੀਂ ਕੀਤਾ ਹੁੰਦਾ, ਪਰ ਤੁਹਾਡੇ ਸਿਰ ਬੁਰਾਈ ਆ ਜਾਂਦੀ ਹੈ, ਪਰ ਤੁਸੀਂ ਤਾਂ ਕੁਝ ਕੀਤਾ ਹੀ ਨਹੀਂ, ਪਰ ਕੋਈ ਕਹਿ ਰਿਹਾ ਕਿ ਤੁਸੀਂ ਕੀਤਾ ਆ, ਕੋਈ ਤੁਹਾਨੂੰ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਬੁਰਾ ਕੀਤਾ ਆ, ਤਾਂ ਦੇਖੋ ਉੱਥੇ ਕਿਹੜੀ ਸ਼ਕਤੀ ਕੰਮ ਕਰ ਰਹੀ ਆ। ਇਸੇ ਤਰ੍ਹਾਂ ਕਿਸੇ ਵੇਲੇ ਤੁਸੀਂ ਕੁਝ ਵੀ ਨਹੀਂ ਕੀਤਾ ਹੁੰਦਾ, ਪਰ ਫਿਰ ਵੀ ਤੁਹਾਡੀ ਵਾਹ ਵਾਹ ਹੋ ਜਾਂਦੀ ਆ, ਤਾਂ ਫਿਰ ਵੀ ਨੋਟਿਸ ਕਰੋ ਉੱਥੇ ਕਿਹੜੀ ਸ਼ਕਤੀ ਕੰਮ ਕਰ ਰਹੀ ਆ। ਤਾਂ ਅਸੀਂ ਕੰਮਾਂ ਤੋਂ ਸਿਆਣਦੇ ਆ ਕਿ ਕਿਹੜੀ ਸ਼ਕਤੀ ਸਾਡੇ ਜੀਵਨ ਦੇ ਵਿੱਚ ਕੰਮ ਕਰ ਰਹੀ ਆ, ਔਰ ਸਾਡੀ ਇਨਲਾਈਨਮੈਂਟ ਜਿਹੜੀ ਆ, ਸਾਡਾ ਜਿਹੜਾ ਸਾਡਾ ਜੋੜ ਮੇਲ ਜਿਹੜਾ ਆ, ਉਹ ਕਿਹੜੀ ਸ਼ਕਤੀ ਦੇ ਨਾਲ ਆ।